ਮੇਰਾ ਭਾਈ ਕਵਲਜੀਤ ਸਿੰਘ।
ਬਾਕੀ ਗੱਲਬਾਤ ਕੀ ਹੋਈ ਹੈ?
ਗੱਲ ਇਹ ਆ ਕਿ ਇਹ ਛਲਿੰਦਰ ਸਿੰਘ ਸ਼ੈਲੀ ਸਾਨੂੰ ਸਰਦਾਰ ਅਮਰੀਕ ਸਿੰਘ ਆਪਣੇ ਮਹੰਤ ਲక్ష్ਮਣ ਦਾਸ ਤੇ ਇਹਨਾਂ ਨੇ ਜਗ੍ਹਾ ਲੈ ਕੇ ਬਣਾ ਰਹੀ ਆ ਔਰ ਇਹਨਾਂ ਨੇ ਸਾਨੂੰ ਕੌਨਫੀਡੈਂਸ ਲਿਆਂਦਾ ਵੀ ਅਸੀਂ ਦੋ ਮਹਿਲਾ ਬਣਾਉਣੀ ਆ ਤੇ ਇਹਨਾਂ ਇਹਨਾਂ ਨੇ ਪੰਜ ਮਹਿਲਾ ਬਣਾਈ ਆ। ਪੰਜ ਮਹਿਲਾ ਬਣਾਉਣ ਦੇ ਬਾਅਦ ਸਾਡੀਆਂ ਜਿਹੜੀਆਂ ਘਰਾਂ ਦੇ ਵਿੱਚ ਕਰੈਕ ਆ ਗਏ, ਪਾੜ ਗਏ ਆ। ਹਾਂਜੀ, ਆਪਾਂ ਕਾਰਪੋਰੇਸ਼ਨ ਦੇ ਵਿੱਚ ਐਪਲੀਕੇਸ਼ਨ ਕਮ ਸੇ ਕਮ ਪੰਦਰਾਂ ਵੀਹ ਵਾਰੀ ਦੇ ਚੁੱਕੇ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਉੱਥੇ ਕਾਰਪੋਰੇਸ਼ਨ ਦੇ ਵਿੱਚ।
ਪੂਰੇ ਮ- ਪੂਰੇ ਮਹੱਲੇ ਵੱਲੋਂ।
ਪੂਰੇ ਮਹੱਲੇ ਵੱਲੋਂ ਸਾਡੀਆਂ ਗਵਾਹੀਆਂ ਆ, ਕੋਈ ਸਾਈਨ ਦਿੱਤੇ ਆ ਸਾਰੇ, ਨਹੀਂ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਕਿਉਂਕਿ ਇਹ ਇਹ ਆਪਣਾ ਅਫਸਰਾਂ ਨਾਲ ਰਲੇ ਆ ਤੇ ਸਾਡੀ ਚੱਲਦੀ ਨਹੀਂ ਪਈ, ਸਿੱਧੀ ਗੱਲ। ਹਾਂਜੀ,
ਜਿਹੜੀ ਬਿਲਡਿੰਗ ਤੋੜੀ ਗਈ ਹੈ ਤੇ
ਇਹ ਬਿਲਡਿੰਗ ਤੋੜੀ ਗਈ ਹੈ, ਆਪਣਾ ਇਹਨਾਂ ਦੀ ਸ਼ਹਿਰ ਦੇ ਨਾਲ ਤੋੜੀ ਗਈ ਹੈ ਜੀ, ਸਿੱਧੀ ਗੱਲ ਹੈਗੀ ਆ।
ਕਾਰਪੋਰੇਸ਼ਨ ਦੀ ਸ਼ੈ ਹੈ।
ਕਾਰਪੋਰੇਸ਼ਨ ਸ਼ਹਿਰ ਨਾਲ ਇਹਨਾਂ ਦੀ।
ਇਹ ਸਿਰਫ ਲਾਗ ਡਾਟ ਨਾਲ ਤੋੜੀ ਗਈ ਆ ਔਰ ਕੁਝ ਨਹੀਂ ਹੈਗਾ।
ਹਾਂਜੀ ਬਿਲਕੁਲ, ਇਹ ਪੁਰਾਣੀ ਬਿਲਡਿੰਗ ਆ, ਮਹੰਤਾਂ ਦੀ ਜਗ੍ਹਾ, ਇਹ ਮਹੰਤਾਂ ਦੀ ਜਗ੍ਹਾ, ਕਾਰਪੋਰੇਸ਼ਨ ਦੀ ਜਗ੍ਹਾ ਨਹੀਂ ਹੈਗੀ।
ਇਹ ਪੁਰਾਣੀ ਬਿਲਡਿੰਗ ਬਣੀ ਹੈ ਜੀ, ਇਹ ਤੀਹ ਚਾਲੀ ਸਾਲ ਪੁਰਾਣੀ
ਜੇ ਕਾਰਪੋਰੇਸ਼ਨ ਦੀ ਹੋਵੇ ਤੇ ਹਾਂਜੀ, ਟਰਾਂਸਪੋਰਟ ਦਾ ਕੰਮ, ਹਾਂਜੀ, ਇਹਨਾਂ ਦਾ ਅੱਜ
ਪਰ ਇਹਦਾ ਟਰਾਂਸਪੋਰਟ ਦਾ ਕੰਮ ਕੀਤਾ ਜਾਂਦਾ ਹੈ।
ਟਰਾਂਸਪੋਰਟ ਦਾ ਦਫ਼ਤਰ ਸੀਗਾ।
ਦਾ ਨਹੀਂ ਹੈਗਾ, ਕਮ ਸੇ ਕਮ ਪੰਜਾਹ ਸੱਠ ਸਾਲ ਤੋਂ ਹੈਗਾ ਕੰਮ ਇਹਨਾਂ ਦਾ।
ਕਾਉਂਸਲਰ ਆਫਿਸ ਸੀਗਾ ਇਹਨਾਂ ਦਾ ਜੀ,
ਹਾਂਜੀ
ਕੀ ਲੱਗਦਾ ਹੈ ਕਿ ਜਾਣਬੁੱਝ ਕੇ ਕੀਤਾ ਗਿਆ ਸਾਰਾ ਕੁਝ?
ਬਿਲਕੁਲ ਬਿਲਕੁਲ ਸ਼- ਬਿਲਕੁਲ ਜਾਣ ਪਹੁੰਚ ਕੇ।
ਇਹ ਸਰੇਆਮ ਜਾਣ ਬੁੱਝ ਕੇ
ਕਿਹੜਾ ਏਰੀਆ ਹੈ?
ਇਹ ਆਪਣਾ ਘਿਓ ਮੰਡੀ,
ਘਿਓ ਮੰਡੀ ਚੌਂਕ।
ਜੋ ਮੰਡੀ।
ਘਿਓ ਮੰਡੀ ਚੌਂਕ। ਹਾਂਜੀ,
ਕਿੰਨੇ ਬਿਨਾਂ ਨੋਟਿਸ ਤੋਂ ਹੀ ਸਾਰਾ ਕੁਝ ਕਰ?
ਬਿਨਾਂ ਬਿਲਕੁਲ ਬ- ਕੋਈ ਨੋਟਿਸ ਨਹੀਂ ਦਿੱਤਾ ਇਹਨਾਂ ਨੇ।
ਦੇਖੋ ਜੀ, ਜਿਹੜੀ ਰਿਹਾਇਸ਼ੀ ਏਰੀਆ 'ਚ ਪੰਜ ਮੰਜ਼ਿਲਾ ਬਿਲਡਿੰਗ ਬਣੀ ਆ, ਜਿੰਨਾ ਕਰਕੇ ਛੇ ਘਰ ਨੁਕਸਾਨੇ ਗਏ ਆ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ।
ਦੇਖੋ ਜੀ,
ਉਹਨੂੰ ਤਿੰਨ ਵਾਰ ਸੀਲ ਕੀਤਾ ਗਿਆ ਵਾ ਤੇ ਹਰ ਵਾਰ ਉਹਦੀ ਸੀਲ ਤੋੜ ਕੇ ਉਹਦੇ ਕੰਮ ਜਾਰੀ ਆ।
ਹਾਂਜੀ,
ਅੱਜ ਵੀ ਅਜੇ ਤੱਕ ਉਹਦਾ ਕੰਮ ਜਾਰੀ ਆ ਜੀ, ਖੁੱਲ੍ਹੇਆਮ ਕੰਮ ਚੱਲਦਾ ਪਿਆ ਵਾ। ਤੇ ਜਿਹੜੀ ਬਿਲਡਿੰਗ ਇੱਕ ਮੰਜ਼ਿਲਾ ਵੀ ਨਹੀਂ ਹੈਗੀ, ਗਰਾਊਂਡ ਫਲੋਰ ਹੈਗਾ ਵਾ, ਜਿੱਥੇ ਕੋਈ ਕੋਈ ਕੰਮ ਧੰਮ ਨਹੀਂ ਜਿੱਥੇ ਚੱਲਣ ਡਿਆ, ਸਿਰਫ ਇੱਕ ਆਫਿਸ ਹੈਗਾ ਵਾ, ਉਹਨੂੰ ਆ ਕੇ ਰਾਤ ਢਾਹ ਜਾਂਦੇ ਆ ਚਾਰ ਵਜੇ ਪੰਜ ਵਜੇ।
ਨੌ ਤਰੀਕ ਨੂੰ ਫਾਈਲ ਤੋੜੀ ਆ।
ਤੇ ਇਹ ਕਿਹੜੀ ਕਿੱਥੇ ਦੀ ਨਾਇਨਸਾਫੀ ਹੈ? ਸਾਡੇ ਘਰ ਟੁੱਟ ਗਏ, ਉਹਦਾ ਕੋਈ ਜ਼ਿੰਮੇਵਾਰ ਨਹੀਂ ਆ।
ਰਾਤੀ ਰਾਤੀ ਬਾਰਾਂ ਬਾਰਾਂ ਦਾ ਕੰਮ ਚੱਲਦਾ।
ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਬਿਲਡਿੰਗ ਬਣਨ ਡਈ ਆ। ਸਾਡਾ ਸੁੱਖ ਸ਼ਾਂਤੀ ਸਾਰਾ ਖੋਲਿਆ ਵਾ, ਸਾਡੇ ਘਰ ਟੁੱਟ ਗਏ ਆ, ਨਵੇਂ ਬਣਾਏ ਘਰ।
ਇੱਕ ਉਹਦਾ
ਕੌਣ ਆਇਆ ਸੀ ਤੋੜਨ ਵਾਸਤੇ?
ਇਹਦੀ ਐਮਟੀਪੀ ਡਿਪਾਰਟਮੈਂਟ ਆਇਆ ਸੀਗਾ ਜੀ ਕਾਰਪੋਰੇਸ਼ਨ ਤੋਂ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਆ ਜਿਹੜੇ ਆਹ ਘਰ ਟੁੱਟੇ ਆ, ਇਹਨਾਂ ਦੀ ਪੰਜ ਮੰਜ਼ਿਲਾ ਬਿਲਡਿੰਗ ਵੀ ਢਾਈ ਜਾਵੇ।
ਹਾਂਜੀ ਬਿਲਕੁਲ,
ਇਹ ਉਹਨਾਂ ਦੀ ਪੰਜ ਮੰਜ਼ਿਲਾ ਬਿਲਡਿੰਗ ਢਾਈ ਜਾਵੇ ਪਹਿਲਾਂ। ਇੱਧਰ ਇੱਧਰ ਕਿਸ ਬੇਸ ਤੇ ਆਏ ਆ, ਕੀ ਨੋਟਿਸ ਹੈਗਾ ਵਾ, ਕੀ ਕਾਰਵਾਈ ਹੈ ਇਹਦੀ, ਕਿਹੜੇ ਕਾਗਜ਼ ਆ? ਸਾਰੇ ਕਾਗਜ਼ ਸਾਡੇ ਕੋਲ ਹੈਗੇ ਇਹਨਾਂ ਦੇ, ਇੱਕ ਇੱਕ ਕਾਗਜ਼ ਮੌਜੂਦ ਹੈਗਾ ਵਾ ਉਹਨਾਂ।
ਐਨਓਸੀ ਨਹੀਂ ਹੈਗੀ ਇਹਨਾਂ ਕੋਲ ਕੋਈ ਆਪਣਾ ਅ,
ਦੱਸੋ ਕਿ ਬਿਨਾਂ ਨੋਟਿਸ ਤੋਂ ਹੀ ਤੋੜੀ ਗਈ ਹੈ?
ਸ਼ੈਲਿੰਦਰ ਸਿੰਘ ਸ਼ੈਲੀ,
ਹਾਂਜੀ ਹਾਂਜੀ, ਬਿਨਾਂ ਨੋਟਿਸ ਤੋਂ, ਬਿਨਾਂ ਇਨਫੋਰਮੇਸ਼ਨ ਤੋਂ।
ਹਾਂ ਹਾਂਜੀ ਬਿਲਕੁਲ, ਹਾਂਜੀ। ਜਿਹੜੀ ਸ਼ਲਿੰਦਰ ਸਿੰਘ ਸ਼ੈਲੀ ਦੀ ਬਿਲਡਿੰਗ ਆ, ਨਾ ਔਰ ਕੋਈ ਐਨਓਸੀ ਆ, ਨਾ ਸੀਐਲਯੂ ਆ, ਨਾ ਐਨਓਸੀ ਆ, ਕੋਈ ਚੀਜ਼ ਨਹੀਂ ਹੈਗੀ, ਨਕਸ਼ਾ ਨਕਸ਼ਾ ਵੀ ਨਹੀਂ ਹੈਗਾ, ਕੋਈ ਨਕਸ਼ਾ ਨਹੀਂ, ਕੋਈ ਨਹੀਂ।
ਅਸੀਂ ਆਰਟੀਆਈ ਦਾ ਕਢਾ ਲਈਏ, ਕੋਈ ਕਾਗਜ਼ ਨਹੀਂ ਆ।
ਸਾਡੇ ਕੋਲ ਸਾਰੇ ਕਾਗਜ਼ ਹੈਗੇ, ਅਸੀਂ ਕਾਰਪੋਰੇਸ਼ਨ ਦਿੱਤੇ ਆ। ਆਪਾਂ ਹਾਈ ਕੋਰਟ ਦੇ ਵਿੱਚ ਵੀ, ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਜੀ।
ਸ਼ੈਲਿੰਦਰ ਸਿੰਘ ਸ਼ੈਲੀ ਕੋਲ ਇੱਕ ਵੀ ਕਾਗਜ਼ ਨਹੀਂਗਾ।
ਬਿਲਕੁਲ, ਹਾਂਜੀ ਹਾਂਜੀ।
ਇਹਨਾਂ ਦੀ ਇਹ ਬਸ ਉਸੇ ਦੇ।
ਹੋਈ ਅੱਜ।
ਵੇਖੋ, ਤੁਹਾਡੇ ਸਾਹਮਣੇ ਜੋ ਕੀਤਾ, ਕੋਈ ਨੋਟਿਸ ਨਹੀਂ ਮੈਨੂੰ ਦਿੱਤਾ ਕਿਸੇ ਕਿਸਮ ਦਾ ਵੀ, ਨਾ ਮੈਨੂੰ ਹੁਣ ਤੱਕ ਦੱਸਿਆ ਜਾ ਚੁੱਕਾ। ਮੈਂ ਵੀਹ ਫੋਨ ਕਰ ਚੁੱਕਾ ਕਾਰਪੋਰੇਸ਼ਨ ਦੇ ਵਿੱਚ ਵੀ ਮੈਨੂੰ ਦੱਸਿਆ ਜਾਏ ਵੀ ਇਹ ਕਾਰਵਾਈ ਕਿਉਂ ਪਾਈ ਆ, ਕੋਈ ਮੈਨੂੰ ਨਹੀਂ ਦੱਸਿਆ ਗਿਆ ਹੁਣ ਤੱਕ। ਤੜਕੇ ਸਾਢੇ ਚਾਰ ਵਜੇ ਕਾਰਵਾਈ ਪਾਉਣ ਦਾ ਮਤਲਬ ਕੋਈ ਨਹੀਂ।